ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਕਿਸਾਨ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਹਾਂਜੀ ਦੋਸਤੋ, ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਹੋਰ ਰਿਕੁਐਸਟ ਆ ਵੀ ਆਪਣਾ ਕਿਸੇ ਵੀ ਮੱਝ, ਗਾਂ ਚੰਗੀ ਬਰੀਡ ਦੀ ਸੇਲ ਕਰਨੀ ਹੋਵੇ, ਆਪਣੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। WhatsApp ਦੇ ਜ਼ਰੀਏ ਵੀਡੀਓ ਪਿਕ ਵਗੈਰਾ ਭੇਜ ਕੇ ਕੰਟੈਕਟ ਬਣਾ ਸਕਦੇ ਹੋ। ਹਾਂਜੀ ਕਿਸਾਨ ਵੀਰੋ, ਜਿਹੜੀ ਬੱਸੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਅੱਜ ਆਪਾਂ ਇਹਦੀ ਪ੍ਰੋਪਰ ਡਿਟੇਲ ਤੁਹਾਨੂੰ ਦੇ ਲੈ ਕੇ ਦਵਾਂਗੇ। ਪਲੂਣ ਬੱਸੀ ਸੂਈ ਆ, ਮਗਰ ਵੀ ਬਹੁਤ ਸੋਹਣੀ ਬੱਸੀ ਆ ਜੀ। ਚਾਰ ਪੰਜ ਘੰਟੇ ਹੋਏ ਆ ਡਿਲੀਵਰੀ ਹੋਈ ਨੂੰ। ਆ ਥਣ ਹਵਾਨਾ ਨੇੜ ਤੋਂ ਤੁਸੀਂ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ ਜੀ। ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ। ਤੋਰ ਕੇ ਦਿਖਾਓ। ਆ ਬੱਚੀ ਆ ਪਿੱਛੇ ਬੱਸੀ ਆ ਇਹਦੀ। ਜੇਰ ਵਗੈਰਾ ਡਨ ਹੋ ਚੁੱਕੀ ਆ ਦੋਸਤੋ। ਬਹੁਤ ਮੇਨ ਕੰਮ ਹੁੰਦਾ ਗਾਂ ਦਾ, ਦੇਖ ਸਕਦੇ ਹੋ। ਹਾਂਜੀ, ਦੇਖ ਸਕਦੇ ਹੋ ਕ੍ਰਾਸ ਅੰਗ ਦੇ ਵਿੱਚ ਬੱਸੀ ਆ ਜੀ, ਉੱਚੀ ਲੰਮੀ ਵੱਡੇ ਕੱਦ ਕਾਠ ਦੀ ਆ। ਹਵਾਨਾ ਦੇਖ ਸਕਦੇ ਹੋ, ਬਾ ਕਮਾਲ ਤਿਆਰ ਕੀਤਾ ਹੋਇਆ ਜੀ, ਕਮਾਲ ਆ ਜੀ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਆ ਫੇਸ ਕੁਆਲਿਟੀ ਦੇਖ ਸਕਦੇ ਹੋ। ਹਾਂਜੀ ਕਿਸਾਨ ਵੀਰੋ, ਮਦਰ ਮਿਲਕ ਰਿਕਾਰਡ ਦੇ ਅਕੋਰਡਿੰਗ ਅਗਰ ਆਪਾਂ ਗੱਲਬਾਤ ਕਰੀਏ ਤਾਂ ਅਠਾਰਾਂ ਤੋਂ ਵੀਹ ਲੀਟਰ ਇਹਨੂੰ ਪਹਿਲੇ ਸੂਏ, ਕੋਈ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਆਰਾਮਦਾਰੀ ਨਾਲ ਚੰਗੀ ਸੇਵਾ ਨਾਲ ਅਠਾਰਾਂ ਤੋਂ ਵੀਹ ਲੀਟਰ ਦੁੱਧ ਦਊਗੀ। ਥਣ ਹਵਾਨਾ ਦੇਖ ਸਕਦੇ ਹੋ ਨੇੜ ਤੋਂ, ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆ। ਪਿੱਛੇ ਹਟਮਾ ਟਾਈਟ ਹਵਾਨਾ ਆ, ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ ਜੀ। ਲੈ ਚਲੋ। ਹਾਂਜੀ, ਜਿਹੜੇ ਮੇਰੇ ਕਿਸਾਨ ਵੀਰ ਬੱਸੀ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਬਣਾ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਹਾਂਜੀ ਕਿਸਾਨ ਵੀਰੋ, ਕਿਸੇ ਵੀ ਹੋਰ ਐਚ ਐਫ ਜਾਂ ਜਰਸੀ ਜਾਂ ਕਿਸੇ ਵੀ ਵੈੜ ਬਾਰੇ ਡਿਟੇਲ ਲੈਣੀ ਹੋਵੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਆਪਣੇ ਫਾਰਮ ਤੇ ਹਮੇਸ਼ਾ ਪੰਦਰਾਂ ਤੋਂ ਵੀਹ ਨਗ ਸੇਲ ਲਈ ਅਵੇਲੇਬਲ ਹੁੰਦੇ ਨੇ। ਚੰਗੇ ਮਿਲਕ ਰਿਕਾਰਡ ਦੇ ਜਾਨਵਰ ਆਪਣੇ ਕੋਲੇ ਆਉਂਦੇ ਰਹਿੰਦੇ ਨੇ। ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ।